ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫਾੜ ਖਾਲਸੇ ਸਵਾਗਤ ਕਰਦੇ ਹਾਂ। ਸਾਡੇ ਤਜਰਬੇ ਚੈਨਲ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਕੱਲ੍ਹ ਜੋ ਕਿ ਦੱਸਦੇ ਕਿ ਆਪਾਂ ਜੋ ਕਿ ਅੱਜ ਕੱਲ੍ਹ ਨਸ਼ਿਆਂ ਦਾ ਜੋ ਕਿ ਕੰਮ ਬਹੁਤ ਵੱਧ ਗਿਆ। ਇਸ ਨਾਲ ਲੋਕ ਜੋ ਕਿ ਅੱਧੀ ਰਾਤ ਨੂੰ ਜੋ ਕਿ ਬਾਹਰ ਸੜਕਾਂ 'ਤੇ ਘੁੰਮਦੇ ਫਿਰਦੇ ਰਹਿੰਦੇ ਨੇ। ਸੋ ਜਿਸ ਕਰਕੇ ਸਾਨੂੰ ਚਾਹੀਦਾ ਕਿ ਅਸੀਂ ਵੱਧ ਤੋਂ ਵੱਧ ਉਹਨਾਂ ਨੂੰ ਰੋਕੀਏ, ਉਹਨਾਂ ਨੂੰ ਬਾਹਰ ਜਾਣ ਤੋਂ। ਜੇਕਰ ਬਾਹਰ ਘੁੰਮ ਫਿਰ ਰਹੇ ਨੇ ਤਾਂ ਉਹਨਾਂ 'ਤੇ ਜੋ ਕਿ ਉਹਨਾਂ ਨੂੰ ਪਿਆਰ ਨਾਲ ਸਮਝਾਈਏ ਕਿ ਤੁਸੀਂ ਵੀ ਕਿਸੇ ਨੂੰ ਪਰੇਸ਼ਾਨ ਨਾ ਕਰੋ। ਨਸ਼ਿਆਂ ਵਿੱਚ ਜੋ ਵੀ ਲੋਕ ਇਨਸਾਨ ਪੈਂਦਾ ਹੈ ਤਾਂ ਉਹ ਹਮੇਸ਼ਾ ਆਪਣੀ ਜੋ ਕਿ ਜ਼ਿੰਦਗੀ ਦੀ ਕਮਾਈ ਜਾਂ ਜ਼ਿੰਦਗੀ ਬਾਰੇ ਸੋਚਦਾ ਹੈ ਜਾਂ ਆਪਣੇ ਪਰਿਵਾਰ ਬਾਰੇ ਸੋਚਦਾ, ਸਭ ਕੁਝ ਭੁੱਲ ਜਾਂਦਾ। ਉਸਨੂੰ ਕੁਝ ਵੀ ਯਾਦ ਨਹੀਂ ਰਹਿੰਦਾ ਕਿ ਘਰ ਵਿੱਚ ਕੀ ਹੋ ਰਿਹਾ ਅਤੇ ਘਰ ਵਿੱਚ ਕੌਣ ਬਿਮਾਰ ਹੈ, ਕੌਣ ਸਹੀ ਹੈ। ਅਤੇ ਘਰ ਦਾ ਜੋ ਛੱਡੋ, ਉਸਨੂੰ ਆਪਣੇ ਜੋ ਕਿ ਆਪਣੇ ਆਪ ਨਹੀਂ ਪਤਾ ਹੁੰਦਾ ਕਿ ਉਹ ਇਨਸਾਨ ਕਿੱਥੋਂ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਕਿਉਂਕਿ ਨਸ਼ੇ ਵਿੱਚ ਅਜਿਹੀ ਕੋਈ ਚੀਜ਼ ਵਰਤੀ ਜਾਂਦੀ ਹੈ ਜਿਸ ਨਾਲ ਇਨਸਾਨ ਆਪੋ ਆਪਣੇ ਜੋ ਕਿ ਚੀਜ਼ਾਂ ਨੇ ਜਾਂ ਆਪਣੇ ਜੋ ਕਿ ਦਿਮਾਗ ਵਿੱਚ ਕੁਝ ਵੀ ਚੱਲ ਰਿਹਾ, ਉਹ ਸਿਰਫ ਉਹੀ ਜੋ ਮਰਜ਼ੀ ਚਲਾ ਰਿਹਾ ਹੁੰਦਾ। ਸੋ ਸਾਨੂੰ ਕਦੇ ਵੀ ਨਸ਼ਿਆਂ ਵਿੱਚ ਪੈਣਾ ਨਹੀਂ ਚਾਹੀਦਾ। ਨਸ਼ੇ 'ਚ ਸੋ ਜੋ ਨਸ਼ਿਆਂ ਵਿੱਚ ਪੈਂਦਾ ਹੈ ਤਾਂ ਉਸਨੂੰ ਜੇਕਰ ਉਸਨੂੰ ਕੋਈ ਵੀ ਇੱਕ ਵਾਰੀ ਆਦਤ ਲੱਗ ਗਈ ਨਸ਼ਿਆਂ ਦੀ, ਤਾਂ ਚਾਹੇ ਦੁਨੀਆ ਇੱਧਰ ਦੀ ਉੱਧਰ ਹੋ ਜਾਵੇ, ਪਰੰਤੂ ਨਸ਼ਾ ਨਹੀਂ ਛੱਡਦਾ, ਜਿਹੜੀ ਜੋ ਕਿ ਬੁਰੀ ਆਦਤ ਨਸ਼ੇ ਦੀ ਹੈ। ਸੋ ਹਮੇਸ਼ਾ ਨਸ਼ਿਆਂ ਤੋਂ ਦੂਰ ਰਹੋ, ਵੈਸ਼ਨੂੰ ਖਾਣਾ ਖਾਓ, ਉਸ ਨਾਲ ਸ਼ੁੱਧ ਖਾਣਾ ਖਾਓ, ਜਿਸ ਨਾਲ ਤੁਹਾਡੀ ਸਿਹਤ ਵੀ ਜੋ ਕਿ ਵਧੀਆ ਰਹੇ। ਨਸ਼ਿਆਂ ਵਿੱਚ ਜੋ ਵੀ ਇਨਸਾਨ ਪੈਂਦਾ ਤਾਂ ਉਹ ਆਪਣੀ ਜ਼ਿੰਦਗੀ ਗਵਾ ਲੈਂਦਾ ਅਤੇ ਉਸਨੂੰ ਜੋ ਕਿ ਰੋਟੀ ਛੱਡੋ, ਉਸਨੂੰ ਪਾਣੀ ਪੀਣਾ ਵੀ ਦੂਰ ਹੋ ਜਾਂਦਾ। ਅਤੇ ਸਾਨੂੰ ਹਮੇਸ਼ਾ ਜੋ ਕਿ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ, ਕਿਉਂਕਿ ਪੰਜਾਬ ਜੋ ਕਿ ਗੁਰੂਆਂ ਨੇ ਜੋ ਧਰਤੀ ਨੂੰ ਬਣਾਇਆ ਹੈ, ਜੋ ਕਿ ਅਸੀਂ ਇਸ ਵਿੱਚ ਜੋ ਕਿ ਨਸ਼ੇ ਚਲਾ ਰਹੇ ਨੇ, ਸ਼ੁਰੂ ਹੋ ਗਏ ਨੇ, ਚੱਲ ਰਹੇ ਨੇ ਨਸ਼ੇ। ਸੋ ਉਸ ਨੂੰ ਅਸੀਂ ਖਤਮ ਕਰਨਾ, ਜਿੰਨਾ ਅਸੀਂ ਖਤਮ ਕਰਾਂਗੇ ਨਸ਼ੇ, ਉਨੇ ਜੋ ਕਿ ਅਸੀਂ ਉਹਨਾਂ ਤੋਂ ਦੂਰ ਰਹਾਂਗੇ। ਸ਼ਰਾਬਾਂ ਪੀ ਕੇ ਗੱਡੀਆਂ ਚਲਾਉਣੀਆਂ ਤਾਂ ਸਿੱਧਾ ਮੌਤ ਨੂੰ ਦਾਅਵਤ ਦੇਣਾ ਹੈ। ਕਦੇ ਵੀ ਸ਼ਰਾਬ ਪੀ ਕੇ ਗੱਡੀ ਨਾ, ਜੇਕਰ ਤੁਸੀਂ ਸ਼ਰਾਬ ਪੀਤੀ ਹੋਈ ਹੈ ਤਾਂ ਉਸਨੂੰ ਗੱਡੀ ਚਾਹੇ ਹਾਈਵੇ 'ਤੇ, ਚਾਹੇ ਕੋਈ ਹੋਰ ਰੋਡ 'ਤੇ ਹੈ, ਇੱਕ ਪਾਸੇ ਲਗਾ ਕੇ ਜਦੋਂ ਤੱਕ ਸ਼ਰਾਬ ਦੇ ਜੋ ਕਿ ਬੁਰਾ ਅਸਰ ਨਹੀਂ ਖਤਮ ਹੁੰਦਾ, ਉਦੋਂ ਤੱਕ ਗੱਡੀ ਸਟਾਰਟ ਨਾ ਕਰੋ। ਅੱਵਲ ਤਾਂ ਸ਼ਰਾਬ ਪੀਓ ਹੀ ਨਾ। ਸ਼ਰਾਬ ਜੋ ਕਿ ਇਨਸਾਨ ਜੋ ਕਿ ਮਿਹਦਾ ਗਾਲਦੀ ਹੈ, ਦਿਲ ਦੀਆਂ ਬਿਮਾਰੀਆਂ ਪੈਦਾ ਕਰਦੀ ਹੈ ਅਤੇ ਦਿਮਾਗ ਨੂੰ ਨਸ਼ਟ ਕਰਦੀ ਹੈ। ਇਸ ਨਾਲ ਇਨਸਾਨਾਂ ਦਾ ਜੋ ਕਿ ਸੋਝੀ ਸਮਝੀ ਬੁੱਧੀ ਸ਼ਕਤੀ ਹੈ, ਉਹ ਵੀ ਖਤਮ ਹੋ ਜਾਂਦੀ ਹੈ। ਸੋ ਹਮੇਸ਼ਾ ਇਸ ਤੋਂ ਦੂਰ ਰਹੋ, ਨਸ਼ੇ ਵਾਲੀ ਚੀਜ਼ਾਂ ਤੋਂ। ਅਸੀਂ ਪੰਜਾਬ ਵਿੱਚ ਰਹਿ ਰਹੇ ਹਾਂ ਆਪਾਂ, ਜੋ ਕਿ ਨਸ਼ਿਆਂ ਤੋਂ ਦੂਰ ਰਹਿਣਾ ਸਾਡਾ ਜੋ ਕਿ ਧਰਮ ਹੈ। ਧੰਨਵਾਦ।